ਬਟਾਲਾ ਦੇ ਨੇੜਲੇ ਪਿੰਡ 'ਚ ਦੋ ਭਰਾਵਾਂ ਦੀਆਂ ਕੋਠੀਆਂ 'ਚ ਇੱਕੋ ਰਾਤ ਹੋਈ ਚੋਰੀ, ਲੱਖਾਂ ਰੁਪਏ ਦੀ ਚੋਰੀ। ਚੋਰ ਦੋਵਾਂ ਘਰਾਂ 'ਚੋਂ ਚੋਰੀ ਕਰਕੇ ਕਰੀਬ 25 ਤੋਲੇ ਸੋਨੇ ਦੇ ਗਹਿਣੇ ਤੇ ਨਗਦੀ ਲੈ ਕੇ ਹੋ ਗਏ ਹਨ ਫਰਾਰ। ਬਟਾਲਾ ਦੇ ਪਿੰਡ ਗਿੱਲਾਂਵਾਲੀ 'ਚ ਦੋ ਸਕੇ ਭਰਾਵਾਂ ਦੀ ਗੁਆਂਢ ਬਣੀਆਂ ਕੋਠੀਆਂ 'ਚ ਇੱਕੋ ਰਾਤ ਹੀ ਚੋਰਾਂ ਨੇ ਨਿਸ਼ਾਨਾ ਬਣਾਇਆ। ਚੋਰ ਇੰਨੇ ਸ਼ਾਤਰ ਸਨ ਕਿ ਮਕਾਨ ਮਾਲਕ ਪਰਿਵਾਰ ਘਰ 'ਚ ਹੀ ਸੌਂ ਰਹੇ ਸਨ ਅਤੇ ਉਹਨਾਂ ਕੋਠੀਆਂ ਦੇ ਪਿਛਲੇ ਪਾਸੇ ਤੋਂ ਖਿੜਕੀ ਦੀ ਗਰਿੱਲ ਤੋੜ ਕੇ ਅੰਦਰ ਦਾਖਲ ਹੋਏ ਤਾਂ ਕੋਠੀ 'ਚ ਸੁੱਤੇ ਪਰਿਵਾਰ ਨੂੰ ਪਤਾ ਹੀ ਨਹੀਂ ਲੱਗਾ ਕਿ ਉਹਨਾਂ ਦੇ ਘਰ ਦੇ ਦੂਸਰੇ ਕਮਰਿਆਂ 'ਚ ਚੋਰੀ ਹੋ ਰਹੀ ਹੈ। ਚੋਰ 10 ਤੋਲੇ ਸੋਨਾ, 14,000 ਰੁਪਏ ਨਗਦੀ ਅਤੇ ਦੂਸਰੇ ਘਰ ਵਿੱਚੋਂ 15 ਤੋਲੇ ਸੋਨੇ ਦੇ ਗਹਿਣੇ ਤੇ 17,000 ਰੁਪਏ ਨਗਦੀ ਲੈ ਕੇ ਫਰਾਰ ਹੋ ਗਏ ਹਨ। ਉੱਥੇ ਹੀ ਇਹਨਾਂ ਮਕਾਨ ਮਾਲਕ ਭਰਾਵਾਂ ਹਰਭਜਨ ਸਿੰਘ ਅਤੇ ਸੰਤੋਖ ਸਿੰਘ ਨੇ ਦੱਸਿਆ ਕਿ ਉਹ ਜਦ ਸਵੇਰੇ ਉੱਠੇ ਤਾਂ ਉਹਨਾਂ ਦੇਖਿਆ ਕਿ ਘਰ ਦਾ ਸਾਰਾ ਸਮਾਨ ਖਿਲਰਿਆ ਹੋਇਆ ਹੈ ਅਤੇ ਉਹਨਾਂ ਇੱਕ ਦੂਸਰੇ ਨੂੰ ਪਹਿਲਾਂ ਜਦ ਸੂਚਿਤ ਕੀਤਾ ਤਾਂ ਦੋਵਾਂ ਘਰਾਂ 'ਚ ਹੀ ਚੋਰ ਲੁੱਟ ਕੇ ਫਰਾਰ ਹੋ ਚੁੱਕੇ ਸਨ। ਉੱਥੇ ਹਰਭਜਨ ਸਿੰਘ ਦਾ ਕਹਿਣਾ ਹੈ ਕਿ ਉਹ ਜਦ ਸਵੇਰੇ ਉੱਠੇ ਤਾਂ ਇਵੇਂ ਜਾਪ ਰਿਹਾ ਸੀ ਕਿ ਜਿਵੇਂ ਉਹਨਾਂ ਪੂਰੇ ਪਰਿਵਾਰ ਨੂੰ ਕੁਝ ਦਵਾਈ ਸੁੰਘਾ ਕੇ ਬੇਹੋਸ਼ ਕਰ ਦਿੱਤਾ ਹੋਵੇ, ਕਿਉਂਕਿ ਪੂਰੀ ਰਾਤ ਉਹਨਾਂ ਦੀ ਨੀਂਦ ਨਹੀਂ ਖੁੱਲ੍ਹੀ, ਲੇਕਿਨ ਜਦ ਸਵੇਰੇ ਉੱਠੇ ਤਾਂ ਚੋਰੀ ਹੋਈ ਚੁੱਕੀ ਸੀ। ਦੋਵਾਂ ਪਰਿਵਾਰਾਂ ਵੱਲੋਂ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਤੇ ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਬਾਪੂ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸੰਤੋਖ ਸਿੰਘ।
ਕਿਹੜੀ ਜਗ੍ਹਾ ਹੈ, ਕਿਹੜਾ ਪਿੰਡ ਹੈ?
ਗਿੱਲਾਂ ਵਾਲੀ।
ਕੀ ਘਟਨਾ ਹੋਈ ਤੁਹਾਡੇ ਨਾਲ?
ਅੱਜ ਆਪਣਾ ਰਾਤ ਨੂੰ ਕੋਈ 12 ਕੁ ਵਜੇ ਦੇ ਨਾਲ ਤੇ ਮਤਲਬ ਚੋਰੀ ਕਰਕੇ ਲੈ ਗਏ ਸਮਾਨ।
ਕਿੰਨਾ ਕੁ ਸਮਾਨ ਚੋਰੀ
ਤੇ 15 ਕੁ ਤੋਲੇ ਸੋਨਾ ਸੀ ਤੇ 17,000 ਰੁਪਈਆ ਸੀਗਾ। ਬਾਕੀ ਛੋਟੇ ਬੈਗ ਜਿਹੇ ਸੀ, ਛੋਟੇ ਜਿਹੜੇ ਜਨਾਨੀਆਂ ਵਾਲੇ ਮਤਲਬ।
ਤੇ ਕਿੱਦਾਂ ਦਾਖਲ ਹੋਏ ਚੋਰ?
ਪਿੱਛੋਂ ਦੀ ਤੋੜ ਕੇ, ਬਾਰੀ ਤੋੜ ਕੇ ਉਧਰੋਂ ਪਿੱਛੋਂ ਦੀ ਆ ਗਏ।
ਕੀ ਲੱਗਦਾ ਤੁਹਾਨੂੰ, ਕਿਸ ਤਰ੍ਹਾਂ ਕੀ ਹੈ? ਕੋਈ ਘਰ ਨਹੀਂ ਸੀ ਕੋਈ ਹੈਗਾ, ਕੋਈ ਘਰ ਨਹੀਂ ਸੀ?
ਨਹੀਂ, ਅਸੀਂ ਘਰੇ ਹੀ ਹਾਂ, ਅਸੀਂ ਦੂਸਰੇ ਅੰਦਰ ਹਾਂ। ਪਤਾ ਨਹੀਂ ਕੋਈ ਦਵਾਈ ਦਵੂਈ ਪਾ ਗਏ ਜਾਂ ਕੀ ਕੀ ਕੀਤਾ। ਅਸੀਂ ਜਦੋਂ ਸਵੇਰੇ ਉੱਠੇ ਹਾਂ 4:30 ਵਜੇ ਨਾ, ਉਦੋਂ ਵੇਖਿਆ ਤੇ ਇੱਧਰ ਸਾਡੇ ਇੱਧਰਲੇ ਪਾਸਿਓਂ ਆਪਣਾ ਦਰਵਾਜ਼ਾ ਬੰਦ ਕੀਤਾ ਸੀ। ਜਦੋਂ ਅਸੀਂ ਬਾਹਰੋਂ ਦੀ ਜਾ ਕੇ ਵੇਖਿਆ ਤੇ ਉੱਧਰਲੇ ਪਾਸਿਓਂ ਬਾਰੀ ਖੁੱਲ੍ਹੀ ਸੀ, ਉਹਦੇ ਥਾਣੀ ਲੰਘ ਕੇ ਤੇ ਉਹ ਚੋਰੀ ਕਰ ਗਏ।
ਕੀ ਲੱਗਦਾ ਤੁਹਾਨੂੰ, ਭੇਤੀ ਦਾ ਕੰਮ ਹੋ ਸਕਦਾ ਕੋਈ ਬਾਹਰ ਦਾ ਕੋਈ?
ਇੱਦਾਂ ਤਾਂ ਲੱਗਦਾ ਜਿੱਦਾਂ ਮਤਲਬ ਵੀ ਭੇਤ, ਕੋਈ ਬੰਦਾ ਭੇਤੀ ਪਿਆ ਵਿੱਚ।
ਪੁਲਿਸ ਕੰਪਲੇਂਟ ਕੀਤੀ?
ਕੰਪਲੀਟ ਕੀਤੀ ਤੁਸੀਂ ਪੁਲਿਸ?
ਹਾਂ, ਕੀਤੀ ਕੰਪਲੀਟ।
ਕੀ ਨਾਮ ਤੁਹਾਡਾ?
ਹਰਭਜਨ ਸਿੰਘ।
ਕੀ ਘਟਨਾ ਹੋਈ ਤੁਹਾਡੇ ਨਾਲ ਅੱਜ?
ਮੈਂ ਸੰਤੋਖ ਸਿੰਘ ਦਾ ਵੱਡਾ ਭਰਾ ਹਾਂ ਜੀ ਅਤੇ ਅਸੀਂ ਰਾਤ ਸੁੱਤੇ ਪਏ ਸੀ। ਸਵੇਰੇ 4 ਕੁ ਵਜੇ, 4:30 ਵਜੇ ਉੱਠੇ ਹਾਂ ਅਤੇ ਸੰਤੋਖ ਦੇ ਮਿਸਿਜ਼ ਨੇ ਫੋਨ ਕੀਤਾ ਵੀ ਸਾਡੇ ਘਰੇ ਚੋਰੀ ਹੋ ਗਈ ਹੈ ਅਤੇ ਆਇਓ। ਅਤੇ ਮੈਂ ਆਉਣ ਲੱਗਾ ਅਤੇ ਜਦੋਂ ਮੈਂ ਆਪਣਾ ਦੇਖਿਆ ਤਾਂ ਸਾਡੇ ਘਰੇ ਵੀ ਇੱਦਾਂ ਸਾਰਾ ਸਮਾਨ ਖਿਲਰਿਆ ਪਿਆ ਸੀ, ਸਾਰਾ ਕੁਝ ਖਿਲਾਰਾ ਪਿਆ ਸੀ। ਅਸੀਂ ਇੱਧਰ ਪਹਿਲਾਂ ਆ ਗਏ, ਇਹਨਾਂ ਨੂੰ ਪੁੱਛ ਕੇ ਗਿਆ ਅਤੇ ਮੁੜ ਕੇ ਆਪਣੇ ਜਾ ਕੇ ਚੈੱਕ ਕੀਤਾ ਅਤੇ ਸਾਡੇ 10 ਤੋਲੇ ਕਰੀਬ ਸੋਨਾ ਸੀਗਾ ਅਤੇ 14,000 ਰੁਪਇਆ ਨਕਦ ਸੀਗਾ ਪਿਆ ਘਰੇ, ਉਹ ਲੈ ਗਏ ਅਤੇ ਨਾਲ ਜ਼ਰੂਰੀ ਪੇਪਰ, ਬੈਂਕ ਦੀ ਕਾਪੀ ਵਗੈਰਾ, ਮੇਰੇ ATM ਵਗੈਰਾ ਸੀ, ਉਹ ਵੀ ਨਾਲ ਚਲਾ ਗਿਆ ਜੀ। ਹਾਂਜੀ।
ਕਿਸ ਤਰ੍ਹਾਂ ਚੋਰੀ ਕੀਤੀ ਇਹਨਾਂ ਨੇ?
ਤੁਹਾਡੇ ਕਿੱਥੋਂ ਜੀ ਆਏ?
ਸਾਡੇ ਉਹ ਗਰਿੱਲ ਪਾੜ ਤੇ ਪਿੱਛੇ ਕੋਠੀ 'ਤੇ ਜੀ ਗਰਿੱਲ ਲਾਈ ਸੀ, ਗਰਿੱਲ ਪਾੜ ਕੇ ਖੋਲ੍ਹ ਕੇ ਨਾ ਸੁੱਟ ਕੇ ਬਾਹਰ ਸੁੱਟ ਗਏ ਨੇ। ਹਾਂਜੀ।
ਜਿਹੜੀ ਚੋਰੀ ਇਹ ਨਾਲ ਨਾਲ ਕੋਠੀਆਂ ਹੀ ਵੈਸੇ ਹੀ ਹੈ?
ਬਿਲਕੁਲ ਨਾਲ ਨਾਲ ਇਕੱਠੀਆਂ ਜੀ, ਪਿੱਛੋਂ ਸਾਂਝੀ ਕੰਧ ਹੈ ਜੀ ਸਾਡੀ।
ਉਹਨਾਂ ਦਾ ਸੋਨਾ ਵੀ 10 ਗ੍ਰਾਮ, ਤੁਹਾਡਾ ਵੀ ਉਹਨਾਂ ਦਾ 15 ਤੋਲੇ।
ਉਹਨਾਂ ਦੇ 15 ਤੋਲੇ, ਹਾਂਜੀ, ਮੇਰਾ 10 ਕਰੋੜ ਕਰੀਬ। ਬਾਕੀ ਡਿਟੇਲ ਅਸੀਂ ਪੁਲਿਸ ਨੂੰ ਦੱਸਤੀ ਹੈ, ਇਤਲਾਹ ਦੇ ਦਿੱਤੀ ਹੈ ਜੀ। SHO ਸਾਹਿਬ ਵੀ ਆਏ ਸੀ ਮੌਕੇ 'ਤੇ, SI ਵੀ ਇੰਚਾਰਜ ਵੀ ਆਇਆ, ਜਦੋਂ ਕਾਰਵਾਈ ਕਰ ਰਹੇ ਨੇ, ਵੇਖਾਂਗੇ। ਡੌਗ ਸਕੁਆਡ ਬੁਲਾ ਲਿਆ ਸੀ। ਹਾਂਜੀ।
ਇਹ ਪਿੰਡ ਕਿਹੜਾ ਪੈਂਦਾ?
ਗਿੱਲਾਂ ਵਾਲੀ ਜੀ।
ਸਰ, ਕੀ ਕਹਿਣਾ ਚਾਹੋਗੇ ਜੋ ਆਏ ਦਿਨ ਹੀ ਚੋਰੀਆਂ ਹੋ ਰਹੀਆਂ ਲੁੱਟਾਂ ਖੋਹਾਂ ਹੋ ਰਹੀਆਂ, ਕੀ ਕਹਿਣਾ?
ਮੈਂ ਤਾਂ ਇਹੋ ਕਹਿ ਰਿਹਾ ਜੀ ਵੀ ਬਹੁਤ ਢਿੱਲੀ ਕਾਰਗੁਜ਼ਾਰੀ ਹੈ ਪੁਲਿਸ ਦੀ, ਜਿਹੜਾ ਇਸ ਕੰਮ ਹੋ ਰਿਹਾ ਸਾਰਾ। ਕੋਈ ਨਾ ਕੋਈ।
ਦੇਖਿਆ ਜਾਏ ਤੇ ਕਹਿੰਦੇ ਅੰਦਰ ਹੀ ਸੀ ਤੁਸੀਂ ਹੈਗੇ ਤੇ ਪਤਾ ਨਹੀਂ ਲੱਗਾ।
ਹਾਂਜੀ, ਅਸੀਂ ਅੰਦਰ ਸੁੱਤੇ ਜੀ, ਅਸੀਂ ਦੂਸਰੇ ਅੰਦਰ ਸੁੱਤੇ ਜੀ, AC ਲਾ ਕੇ ਸੁੱਤੇ, ਐਵੇਂ ਤੁਹਾਨੂੰ ਕਹੀਏ ਦੂਸਰੇ ਕਮਰੇ 'ਚੋਂ ਚੋਰੀ ਹੋਈ, ਤੀਸਰਾ ਕਮਰਾ ਜਿੱਥੋਂ ਚੋਰੀ ਹੋਈ ਸਾਡੇ। ਹਾਂਜੀ।
ਤੇ ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਅਸੀਂ ਤਾਂ ਇਹੋ ਕਹਿੰਦੇ ਵੀ ਸਾਡੀ ਜਿਹੜੀ ਚੋਰੀ ਟਰੇਸ ਕੀਤੀ ਜਾਵੇ, ਅਗਾਂਹ ਵਾਸਤੇ ਨੱਥ ਪਾਈ ਜਾਵੇ ਲੋਕਾਂ ਨੂੰ, ਹੋਰ ਨਾ ਜਿੱਦਾਂ ਸਾਡਾ ਨੁਕਸਾਨ ਹੋਇਆ ਜਾਂ ਸਾਡੇ ਨਾਲ ਧੱਕਾ ਹੋਇਆ, ਇੱਦਾਂ ਹੋਰ ਕਿਸੇ ਨਾਲ ਨਾ ਹੋ ਸਕੇ। ਹਾਂਜੀ, ਬਾਕੀ।